ਬੈਂਸ ਜੀ, ਮਾਨਯੋਗ ਸਿੱਖਿਆ ਮੰਤਰੀ, ਪੰਜਾਬ ਸਰਕਾਰ।
ਲੁਧਿਆਣਾ ਸ਼ਹਿਰ ਦੇ ਇਸ ਗੁਰੂ ਨਾਨਕ ਦੇਵ ਆਡੀਟੋਰੀਅਮ ਦੇ ਵਿੱਚ ਅੱਜ ਦੇ ਸਾਡੇ ਮੁੱਖ ਮਹਿਮਾਨ, ਪੰਜਾਬ ਦੀ ਆਨ ਬਾਨ ਸ਼ਾਨ, ਅਤੀ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਤੇ 950 ਦੇ ਲਗਭਗ ਉਹ ਅਧਿਆਪਕ ਜੋ ਪੰਜਾਬ ਦੇ ਬਾਰਡਰ ਦੇ ਸਕੂਲਾਂ 'ਚ ਜਾ ਕੇ ਉੱਥੇ ਦੇ ਬੱਚਿਆਂ ਦੇ ਭਵਿੱਖ ਜਿਹੜਾ ਹੈ ਉਹ ਬਦਲਣਗੇ। ਅੱਜ ਆਪ ਸਭ ਦੇ ਜੀਵਨ ਦਾ ਇੱਕ ਬਹੁਤ ਵੱਡਾ ਦਿਨ ਹੈ। ਤੁਸੀਂ ਵੀ ਖਾਸ ਮਹਿਮਾਨ ਹੋ। ਮੈਂ ਆਪ ਸਭ ਨੂੰ, ਮੇਰੇ ਕੈਬਨਿਟ ਦੇ ਕਲੀਗ ਮੁੰਡੀਆਂ ਸਾਹਿਬ, ਮੈਂ ਸੋਚਦਾ ਲੁਧਿਆਣੇ ਸ਼ਹਿਰ 'ਚ ਮੇਰੀ ਪੜ੍ਹਾਈ ਹੋਈ, ਅੱਜ ਤੱਕ ਇੱਕ ਕਿਸੇ ਵੀ ਐਮਪੀ ਨੇ, ਚਾਹੇ ਉਹ ਲੋਕ ਸਭਾ ਤੋਂ ਹੋਣ ਚਾਹੇ ਰਾਜ ਸਭਾ ਤੋਂ, ਇੰਨਾ ਕੰਮ ਨਹੀਂ ਕੀਤਾ ਇਸ ਸ਼ਹਿਰ ਲਈ ਜਿੰਨਾ ਮੈਂ ਦੇਖਿਆ ਰਾਜ ਸਭਾ ਐਮਪੀ ਸ਼੍ਰੀ ਸੰਜੀਵ ਅਰੋੜਾ ਜੀ ਨੇ ਕੀਤਾ। ਚਾਹੇ ਉਹ ਲੁਧਿਆਣੇ ਦਾ ਰੇਲਵੇ ਸਟੇਸ਼ਨ ਹੋਵੇ, ਚਾਹੇ ਲੁਧਿਆਣੇ ਦਾ ਏਅਰਪੋਰਟ ਹੋਵੇ, ਲੁਧਿਆਣੇ ਦੀ ਪਾਰਕਿੰਗ ਦੀ ਸਮੱਸਿਆ ਹੋਵੇ, ਲੁਧਿਆਣੇ 'ਚ ਸਾਈਕਲ ਟਰੈਕ ਲੈ ਕੇ ਆਣਾ ਹੋਵੇ, ਲੁਧਿਆਣੇ ਦਾ ਜਿਹੜਾ ਇਹ ਬ੍ਰਿਜ ਬਣ ਰਿਹਾ ਸੀ ਉਹ ਹੋਵੇ, ਹੋਰ ਅਨੇਕਾਂ ਕੰਮ। ਮੈਂ ਇੰਨਾ ਸੱਚੀ ਗੱਲ ਇਹ ਦਿਲੋਂ ਕਹਿ ਰਿਹਾ। ਸਾਡੇ ਮਾਨਯੋਗ ਵਿਧਾਇਕ ਸਾਹਿਬਾਨ, ਐਜੂਕੇਸ਼ਨ ਡਿਪਾਰਟਮੈਂਟ ਦੇ ਸਾਡੇ ਸੈਕਟਰੀ ਸਾਹਿਬਾਨ, ਸਪੈਸ਼ਲ ਸੈਕਟਰੀ ਸਾਹਿਬਾਨ, ਸਾਰੇ ਸਟਾਫ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰ, ਮਾਨਯੋਗ ਮੁੱਖ ਮੰਤਰੀ ਸਾਹਿਬ, ਅੱਜ 19 ਮਾਰਚ ਹੈ ਸਰ। ਮੇਰੇ ਲਈ ਬੜਾ ਹੀ ਵੱਡਾ ਦਿਨ ਹੈ ਕਿ ਅੱਜ ਮੈਨੂੰ 3 ਸਾਲ ਪੂਰੇ ਹੋ ਰਹੇ ਸਰ ਬਤੌਰ ਆਪ ਜੀ ਦੇ ਵਜ਼ੀਰ, ਆਪ ਜੀ ਦਾ ਕੈਬਨਿਟ ਮੰਤਰੀ। ਅੱਜ ਦੇ ਦਿਨ ਆਪ ਜੀ ਦਾ ਆਸ਼ੀਰਵਾਦ ਲੈ ਕੇ ਮੈਂ ਸਹੁੰ ਚੱਕੀ ਸੀ ਸਰ। ਤੁਸੀਂ ਆਪਣੇ ਦਿਲ ਦਾ ਸਭ ਤੋਂ ਜਿਹੜਾ ਕਰੀਬੀ ਮਹਿਕਮਾ ਹੈ ਸਿੱਖਿਆ, ਉਹ ਮੈਨੂੰ ਦਿੱਤਾ ਸਰ। ਅੱਜ ਆਪ ਜੀ ਦੀ ਰਹਿਨੁਮਾਈ ਹੇਠ ਸਰ ਪਹਿਲੀ ਵਾਰੀ ਹੋਇਆ ਅੱਜ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚੋਂ sir, it's an achievement of the government of Bhagwant Mann ji, 199 ਸਰਕਾਰੀ ਸਕੂਲਾਂ ਦੇ ਬੱਚੇ ਜੇਈ ਕਲੀਅਰ ਕੀਤੇ, ਜੇਈ ਮੇਨਸ 199। ਸਰ, ਆਪ ਜੀ ਦੀ ਰਹਿਨੁਮਾਈ ਹੇਠ ਅੱਜ ਪੰਜਾਬ ਦਾ ਕੋਈ ਵੀ ਸਕੂਲ, 98% ਸਕੂਲਾਂ 'ਚ ਬਾਉਂਡਰੀ ਵਾਲ ਹੋ ਚੁੱਕੀ ਹੈ, ਜਿੱਥੇ ਕੋਈ ਲੀਗਲ ਡਿਸਪਿਊਟ ਹੈ, ਪੰਚਾਇਤ ਨਾਲ ਰੌਲਾ, 98%। ਅੱਜ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਲੜਕੇ ਤੇ ਲੜਕੀਆਂ ਲਈ ਸੈਪਰੇਟ ਟਾਇਲਟ ਹੈ ਸਰ। ਸਰ, ਇਹ ਆਪ ਜੀ ਦੀ ਰਹਿਨੁਮਾਈ ਹੇਠ ਹੈ। 2022 ਤੋਂ ਪਹਿਲਾਂ ਲੱਖਾਂ ਬੱਚੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਥੱਲੇ ਬੈਠਦੇ ਸੀ। ਅੱਜ ਪੰਜਾਬ ਦੇ ਸਰਕਾਰੀ ਸਕੂਲ ਦੇ ਵਿੱਚ ਇੱਕ ਵੀ ਬੱਚਾ ਇਦਾਂ ਦਾ ਨਹੀਂ ਜੋ ਜ਼ਮੀਨ ਤੇ ਬੈਠਦਾ ਹੋਵੇ, ਉਸ ਦੇ ਲਈ ਫਰਨੀਚਰ ਅਵੇਲੇਬਲ ਹੈ ਸਰ। ਸਰ, ਆਪ ਜੀ ਦਾ ਸੁਪਨਾ ਸੀ ਉਹ ਲੜਕੀਆਂ ਦੇ ਲਈ ਜੋ 10ਵੀਂ ਤੋਂ ਬਾਅਦ ਪੜ੍ਹਾਈ ਛੱਡ ਜਾਂਦੀਆਂ ਸੀ, 8ਵੀਂ ਤੋਂ ਬਾਅਦ ਪੜ੍ਹਾਈ ਛੱਡ ਜਾਂਦੀਆਂ ਸੀ, ਕਿਉਂਕਿ ਪਿੰਡ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਨਹੀਂ ਸੀ ਤੇ ਮਾਤਾ ਪਿਤਾ ਭੇਜਣਾ ਨਹੀਂ ਚਾਹੁੰਦੇ। ਤੁਹਾਡਾ ਡ੍ਰੀਮ ਸੀ ਸਰ, ਤੁਸੀਂ ਇਹ ਮਿਸ਼ਨ ਦਿੱਤਾ। ਅੱਜ ਸਾਡੇ 128 ਸਕੂਲਾਂ 'ਚ ਬੱਸ ਸਰਵਿਸ ਚੱਲ ਰਹੀ ਹੈ ਤੇ 10,000 ਬੱਚੀਆਂ ਉਸ ਫ੍ਰੀ ਬੱਸ ਸਰਵਿਸ ਦਾ ਲਾਹਾ ਲੈ ਰਹੀਆਂ। ਜਿਵੇਂ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਪੀਲੀ ਬੱਸ ਹੁੰਦੀ ਹੈ, ਉਦਾਂ ਹੀ ਸਰਕਾਰੀ ਸਕੂਲ ਦੀ ਪੀਲੀ ਬੱਸ ਉੱਥੇ ਜਾਂਦੀ ਹੈ, ਬੱਚੀਆਂ ਦਾ ਕੈਰੀਅਰ ਬਦਲ ਰਹੀ ਹੈ। ਸਰ, ਇਸ ਤੋਂ ਇਲਾਵਾ ਕੋਈ ਕਲਪਨਾ ਨਹੀਂ ਕਰ ਸਕਦਾ ਸੀ। ਅੱਜ ਪੰਜਾਬ ਦਾ ਹਰ ਉਹ ਸੀਨੀਅਰ ਸੈਕੰਡਰੀ ਸਕੂਲ ਜਿੱਥੇ 500 ਤੋਂ ਵੱਧ ਬੱਚੇ ਹੈ, ਉੱਥੇ ਆਪ ਜੀ ਨੇ ਦੋ ਦੋ ਸਿਕਿਉਰਿਟੀ ਗਾਰਡ ਦਿੱਤੇ ਹੈ, ਸਾਬਕਾ ਐਕਸ ਸਰਵਿਸਮੈਨ, ਸਾਬਕਾ ਫੌਜੀ। ਪੰਜਾਬ ਦੇ ਹਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਹੈ। ਅੱਜ ਪੰਜਾਬ ਦੇ 8000 ਸਕੂਲਾਂ ਨੂੰ ਸਫਾਈ ਦੇ ਲਈ ਫੰਡ ਮਿਲ ਰਿਹਾ, ਜੋ ਆਪ ਜੀ ਤੋਂ ਪਹਿਲਾਂ 1 ਰੁਪਿਆ ਵੀ ਨਹੀਂ ਆਉਂਦਾ ਸੀ, ਸਾਰਾ ਸਕੂਲ ਗੰਦਾ ਰਹਿੰਦਾ ਸੀ। ਅੱਜ ਪੰਜਾਬ ਦਾ ਹਰ ਉਹ ਸਰਕਾਰੀ ਸਕੂਲ ਜਿਸ ਦੇ ਵਿੱਚ 100 ਤੋਂ ਵੱਧ ਬੱਚੇ ਹੈ, ਉਸ ਨੂੰ ਹਰ ਮਹੀਨੇ 3000 ਰੁਪਏ ਦਾ ਫੰਡ ਮਿਲਦਾ। ਜੇ 500 ਬੱਚੇ, 5000 ਮਿਲਦਾ। ਐਦਾਂ ਦੇ ਸਕੂਲ ਵੀ ਹੈ ਜਿੱਥੇ 5000 ਬੱਚਾ ਤੇ 50,000 ਰੁਪਏ ਪ੍ਰਤੀ ਮਹੀਨਾ ਹੁਣ ਮਿਲ ਰਿਹਾ ਸਾਫ਼ ਸਫਾਈ ਦੇ ਲਈ। 118 ਸਕੂਲ ਆਫ ਐਮੀਨੈਂਸ ਸਰ, ਲੁਧਿਆਣੇ ਸ਼ਹਿਰ ਦੇ ਵਿੱਚ ਸਰ, ਜਿਹੜਾ ਆਪ ਜੀ ਨੇ ਪਿਛਲੇ ਸਾਲ ਜਿਸ ਸਕੂਲ ਨੂੰ ਲਾਂਚ ਕੀਤਾ ਸੀ ਸਰ, ਆਪ ਜੀ ਦੇ ਲਾਂਚ ਤੋਂ ਬਾਅਦ ਸਰ ਮੈਨੂੰ ਉੱਥੋਂ ਦੇ ਪ੍ਰਿੰਸੀਪਲ ਦਾ ਫੋਨ ਆਇਆ ਸਰ, ਐਡਮਿਸ਼ਨ ਜਦੋਂ ਪਿਛਲੇ ਸਾਲ ਦੀ ਖੁੱਲੀ, ਉਹ ਮੈਨੂੰ ਕਹਿੰਦੇ ਕਿ ਸਰ ਤੁਸੀਂ ਸੀਪੀ ਸਾਹਿਬ ਬੈਠੇ ਆ ਕਿ ਇੱਥੇ, ਕਿ ਸੀਪੀ ਸਾਹਿਬ ਨੂੰ ਮੈਸੇਜ ਲਾ ਲਓ, ਸਾਨੂੰ ਫੋਰਸ ਚਾਹੀਦੀ ਹੈ। ਮੈਂ ਸੋਚਿਆ ਸ਼ਾਇਦ ਸਕੂਲ ਦੇ ਵਿੱਚ ਕੋਈ ਲੜਾਈ ਹੋ ਗਈ ਹੋਊਗੀ। ਮੈਂ ਕਿਹਾ ਕੀ ਹੋ ਗਿਆ ਪ੍ਰਿੰਸੀਪਲ ਸਾਹਿਬ, ਕੀ ਦਿੱਕਤ ਹੈ? ਉਹ ਕਹਿੰਦੇ ਕਿ ਇੰਨਾ ਜ਼ਿਆਦਾ ਪੇਰੈਂਟਸ ਦਾ ਰਸ਼ ਹੈ ਗੇਟ ਦੇ ਉੱਤੇ ਕਿ ਸਾਨੂੰ ਰਸ਼ ਨੂੰ ਮੈਨੇਜ ਕਰਨ ਦੇ ਲਈ ਪੁਲਿਸ ਮੁਲਾਜ਼ਮਾਂ ਦੀ ਲੋੜ ਹੈ, ਇੰਨੀਆਂ ਲੰਬੀਆਂ ਲਾਈਨਾਂ ਸਰਕਾਰੀ ਸਕੂਲ ਦੇ ਬਾਹਰ ਲੱਗਣ ਦੇ ਲਈ। 9805 ਬੱਚੇ ਪੰਜਾਬ ਦੇ ਟੌਪ ਦੇ ਪ੍ਰਾਈਵੇਟ ਸਕੂਲਾਂ ਦੇ ਨੂੰ ਛੱਡ ਕੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਆਏ। ਮੈਂ ਇਹ ਨਹੀਂ ਕਹੂੰਗਾ ਕਿ ਸਾਰਾ ਸਿਸਟਮ ਠੀਕ ਹੋ ਗਿਆ, ਹਜੇ ਸਫ਼ਰ ਲੰਬਾ ਹੈ, ਪਰ ਅਸੀਂ ਬਹੁਤ ਕੁਝ ਹਾਸਿਲ ਕੀਤਾ ਮਾਨ ਸਾਹਿਬ ਦੀ ਰਹਿਨੁਮਾਈ ਦੇ ਵਿੱਚ। ਉਸੇ ਸਿਲਸਿਲੇ ਦੇ ਵਿੱਚ 10,000 ਤੋਂ ਵੱਧ ਅਧਿਆਪਕ ਆਲਰੇਡੀ ਜਿਹੜੀ ਆ ਮਾਨ ਸਾਹਿਬ ਦੇ 52,606 ਦੇ ਵਿੱਚੋਂ 10,000 ਅਧਿਆਪਕ ਤੇ ਅੱਜ 950 ਹੋਰ ਅਧਿਆਪਕ। ਸਰ ਇਹ ਭਰਤੀ 2364, ਇਹ ਭਰਤੀ ਸਰ 2020 ਦੇ ਵਿੱਚ ਹਾਈ ਕੋਰਟ ਨੇ ਸਰ ਰਿਜੈਕਟ ਕਰਤੀ ਸੀ। ਇਹ ਸਰ ਇਹ ਆਪ ਜੀ ਦੀ ਰਹਿਨੁਮਾਈ ਹੇਠ ਤੁਸੀਂ ਵਾਅਦਾ ਕੀਤਾ ਸੀ, ਅਸੀਂ ਸਰ ਡਬਲ ਬੈਂਚ ਦੇ ਵਿੱਚ ਜਾ ਕੇ ਭਰਤੀ ਨੂੰ ਦੁਬਾਰਾ, ਇਹਨਾਂ ਦੇ ਵਿੱਚੋਂ ਇਹ ਵੀ ਗਵਾਹ ਨੇ ਸਰ, ਚਾਹੇ ਕੋਈ ਧਰਨਾ ਲਾਉਂਦਾ ਹੋਵੇ ਚਾਹੇ ਜੋ ਮਰਜ਼ੀ, ਅੰਦਰੋਂ ਇਹਨਾਂ ਦੇ ਦਿਲ ਚੋਂ ਵੀ ਪਤਾ ਸੀ ਇਹ ਵੀ ਆਸ ਛੱਡ ਚੁੱਕੇ ਸੀ, ਪਰ ਇਹ ਸਰ ਆਪ ਜੀ ਦੀ ਕਾਮਯਾਬੀ ਹੈ ਕਿ ਅਸੀਂ ਹਾਈ ਕੋਰਟ ਤੋਂ ਦੁਬਾਰਾ ਜਾ ਕੇ ਭਰਤੀ ਜਿੱਤ ਕੇ ਆਏ ਹਾਂ। ਤੇ ਅੱਜ ਇਹਨਾਂ ਨੂੰ ਸਰ ਆਪ ਜੀ ਦੇ ਹੱਥੋਂ ਨਿਯੁਕਤੀ ਪੱਤਰ ਮਿਲੂਗਾ, ਇਸ ਤੋਂ ਵੱਡੀ ਇਹਨਾਂ ਲਈ ਖੁਸ਼ਖਬਰੀ ਨਹੀਂ ਹੋ ਸਕਦੀ। ਮੈਂ ਇੱਕ ਵਾਰੀ ਦੁਬਾਰਾ ਸਰ ਆਪ ਜੀ ਦੇ ਵੱਲੋਂ ਸਿੱਖਿਆ ਦੇ ਲਈ ਜੋ ਕੀਤੇ ਕੰਮ ਹੈ, ਤੇ ਹਮੇਸ਼ਾ ਲਗਭਗ ਹਰ ਤੀਜੇ ਦਿਨ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਤੇ ਹਮੇਸ਼ਾ ਚਾਹੇ ਟੀਚਰਸ ਨੂੰ ਵਿਦੇਸ਼ ਭੇਜਣਾ ਹੋਵੇ, ਚਾਹੇ ਬੱਚਿਆਂ ਨੂੰ ਮਿਲਣਾ ਹੋਵੇ, ਚਾਹੇ ਟੀਚਰਸ ਨੂੰ ਨਿਯੁਕਤੀ ਪੱਤਰ ਦੇਣੀ ਹੋਵੇ, ਚਾਹੇ ਮੈਗਾ ਪੀਟੀਐਮ ਹੋਵੇ, ਸਰ ਕਹਿੰਦੇ ਚਾਹੇ ਮੈਂ ਹੋਰ ਜਿਹੜਾ ਮਰਜ਼ੀ ਫੰਕਸ਼ਨ ਛੱਡ ਦੇਵਾਂ, ਪਰ ਸਿੱਖਿਆ ਮਹਿਕਮੇ ਦਾ ਮੈਂ ਹਰ ਫੰਕਸ਼ਨ। ਇਹ ਦਿਖਾਉਂਦਾ ਹੈ ਕਿ ਇੱਕ ਮੁੱਖ ਮੰਤਰੀ ਨੂੰ ਪੰਜਾਬ ਦੇ ਸਰਕਾਰੀ ਸਕੂਲਾਂ ਨਾਲ, ਪੰਜਾਬ ਦੇ ਬੱਚਿਆਂ ਨਾਲ ਕਿੰਨਾ ਪਿਆਰ ਹੈ। ਅਸੀਂ ਸਰ ਬਹੁਤ ਧੰਨਵਾਦ ਹਾਂ ਕਿ ਤੁਹਾਨੂੰ ਤੁਹਾਡੀ ਰਹਿਨੁਮਾਈ ਦੇ ਹੇਠਾਂ ਕੰਮ ਕਰਨ ਦਾ ਮੌਕਾ ਮਿਲਿਆ। ਗੁਰੂ ਸਾਹਿਬ ਦਾ ਮੈਂ ਕੋਟਾਨ ਕੋਟ ਸ਼ੁਕਰਾਨਾ ਕਰਦਾ, ਸਾਡੇ ਵਰਗੇ ਆਮ ਘਰਾਂ ਦੇ ਬੱਚਿਆਂ ਨੂੰ ਇੰਨੀ ਵੱਡੀ ਜਿਹੜਾ ਇਹ ਮਾਣ ਮਿਲਿਆ, ਤੇ ਇਦਾਂ ਹੀ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਅਸੀਂ ਪੰਜਾਬ ਦੀ ਸੇਵਾ ਇਮਾਨਦਾਰੀ ਨਾਲ, ਨਿਮਰਤਾ ਦੇ ਨਾਲ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ ਸਰ।
ਸਾਰਿਆਂ ਨੂੰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਗੁਰਜੀਤ ਕੌਰ ਧਨੌਲਾ, ਜ਼ਿਲ੍ਹਾ ਬਰਨਾਲਾ ਦੀ ਵਸਨੀਕ ਹਾਂ, ਜੋ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਪਣਾ ਇਲਾਕਾ ਹੈ। ਸਭ ਤੋਂ ਪਹਿਲਾਂ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਸਾਡੇ ਪੂਰੇ ਸਮੁੱਚੇ ਕਾਡਰ ਵੱਲੋਂ, 364 ਭਰਤੀ ਵੱਲੋਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਕਿ ਨਾ ਕਿ ਸਾਨੂੰ ਰੁਜ਼ਗਾਰ ਦਿੱਤਾ ਬਲਕਿ ਸਾਡੇ ਸੁਪਨਿਆਂ ਨੂੰ ਵੀ ਪੂਰਾ ਕੀਤਾ ਹੈ। ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਜੋ ਸਾਡੀ ਭਰਤੀ ਹੈ ਉਹ ਕੋਈ ਨਵੀਂ ਭਰਤੀ ਨਹੀਂ, ਬਲਕਿ 5 ਸਾਲ ਪੁਰਾਣੀ ਭਰਤੀ ਹੈ, ਜੋ ਕਿ ਬਿਲਕੁਲ ਰੱਦ ਹੋ ਚੁੱਕੀ ਸੀ, ਖਤਮ ਹੋ ਚੁੱਕੀ ਸੀ ਤੇ ਸਾਡੀਆਂ ਆਸਾਂ ਵੀ ਖਤਮ ਹੋ ਚੁੱਕੀਆਂ ਸੀ ਕਿ ਸਾਨੂੰ ਹੁਣ ਸ਼ਾਇਦ ਅੱਗੇ ਰੁਜ਼ਗਾਰ ਦਾ ਮੌਕਾ ਨਹੀਂ ਮਿਲੇਗਾ, ਕਿਉਂਕਿ ਅਸੀਂ ਕਿਤੇ ਨਾ ਕਿਤੇ ਬਿਲਕੁਲ ਓਵਰੇਜ ਹੋ ਚੁੱਕੇ ਸੀ। ਤੇ ਨਾਲ ਹੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਵੀ ਉਹਨਾਂ ਬੇਰੁਜ਼ਗਾਰਾਂ ਵਿੱਚੋਂ ਇੱਕ ਹਾਂ ਜੋ ਕਿ ਆਪਣੇ ਰੁਜ਼ਗਾਰ ਦੀ ਉਮੀਦ ਛੱਡ ਕੇ ਦੁਬਈ ਮੂਵ ਕਰ ਚੁੱਕੀ ਸੀ।
ਅੱਛਾ।
ਪਰ ਮੈਂ ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਇਨਕਲਾਬ ਆ ਚੁੱਕਿਆ ਹੈ, ਸਾਡੀ ਆਪਣੀ ਸਰਕਾਰ ਆ ਚੁੱਕੀ ਹੈ, ਸਾਡੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਤਾਂ ਮੇਰੀ ਉਮੀਦ ਦੁਬਾਰਾ ਜਾਗ ਗਈ। ਉਸ ਤੋਂ ਬਾਅਦ ਜਦੋਂ ਮੈਂ 2023 ਦੇ ਵਿੱਚ ਦੁਬਈ ਵਾਪਸ ਆਈ ਤਾਂ ਸਾਡੀ ਭਰਤੀ ਬਹਾਲ ਹੋ ਗਈ ਤੇ ਅਸੀਂ ਦੁਬਾਰਾ ਦੁਬਈ ਵਾਪਸ ਜਾਣ ਦਾ ਸੁਪਨਾ ਹੀ ਛੱਡਤਾ। ਤੇ ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜੋ ਅੱਜ ਅਸੀਂ ਇੱਥੇ ਨਿਯੁਕਤੀ ਪੱਤਰ ਲੈਣ ਆਏ ਹਾਂ, ਉਹ ਸਿਰਫ ਤੇ ਸਿਰਫ ਇੱਕ ਸਾਡੀ ਚੁਣੀ ਹੋਈ ਆਪਣੀ ਸਰਕਾਰ ਦੀ ਬਦੌਲਤ, ਸਾਡੀ ਇਮਾਨਦਾਰ ਸਰਕਾਰ ਦੀ ਬਦੌਲਤ ਇੱਥੇ ਹਾਂ। ਨਹੀਂ ਤਾਂ ਸਾਨੂੰ ਇਸ ਭਰਤੀ ਤੋਂ ਬਿਲਕੁਲ ਹੀ ਆਸ ਖਤਮ ਹੋ ਚੁੱਕੀ ਸੀ ਕਿ ਸ਼ਾਇਦ ਸਾਡੀ ਭਰਤੀ ਹੁਣ ਖਤਮ ਹੋ ਚੁੱਕੀ ਹੈ ਤੇ ਸਾਨੂੰ ਦੁਬਾਰਾ ਕਦੇ ਇਹ ਮੌਕਾ ਨਹੀਂ ਮਿਲੇਗਾ। ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਦੁਬਾਰਾ ਆਪਣੇ ਪੰਜਾਬ ਦੇ ਵਿੱਚ ਆਪਣੇ ਬੱਚਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਜੋ ਸਾਡਾ ਆਪਣਾ ਸੁਪਨਾ ਸੀ ਅੱਜ ਉਹ ਪੂਰਾ ਹੋਣ ਜਾ ਰਿਹਾ ਹੈ। ਤੇ ਨਾਲ ਹੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਸਾਨੂੰ ਇਹ ਨੌਕਰੀ ਮਿਲੀ ਹੈ ਉਹ ਸਾਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਨੂੰ ਰਿਸ਼ਵਤ ਦਿੱਤਿਆਂ ਮਿਲੀ ਹੈ। ਤੇ ਅਸੀਂ ਵੀ ਇੱਕ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਆਏ ਹੋਏ ਬੱਚੇ ਹਾਂ ਜੋ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਇਹ ਸਿਰਫ ਤੇ ਸਿਰਫ ਇੱਕ ਇਮਾਨਦਾਰ ਸਰਕਾਰਾਂ ਦੇ ਵਿੱਚ ਹੀ ਸੰਭਵ ਹੋ ਚੁੱਕਿਆ ਹੈ। ਤੇ ਅਸੀਂ ਆਪ ਜੀ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਜਦੋਂ ਅਸੀਂ ਆਪਣੇ ਸਕੂਲਾਂ ਵਿੱਚ ਜਾਵਾਂਗੇ ਤਾਂ ਅਸੀਂ ਆਪਣੇ ਬੱਚਿਆਂ ਲਈ ਵੀ ਇੱਕ ਰੋਲ ਮਾਡਲ ਬਣਾਂਗੇ ਤੇ ਉਹਨਾਂ ਨੂੰ ਆਪਣੀ ਉਦਾਹਰਨ ਦੇਵਾਂਗੇ ਕਿ ਅਸੀਂ ਵੀ ਤੁਹਾਡੇ ਵਾਂਗ ਇੱਕ ਗਰੀਬ ਪਰਿਵਾਰਾਂ ਵਿੱਚੋਂ ਉੱਠ ਕੇ ਆਏ ਹਾਂ, ਸਰਕਾਰੀ ਸਕੂਲਾਂ ਵਿੱਚੋਂ ਪੜ੍ਹ ਕੇ ਆਏ ਹਾਂ, ਜਿਨ੍ਹਾਂ ਨੂੰ ਕਿ ਸਾਡੀ ਸਰਕਾਰਾਂ ਨੇ ਇੰਨੇ ਵਧੀਆ ਮੌਕੇ ਦਿੱਤੇ ਹਨ। ਨਾ ਸਿਰਫ ਸਾਨੂੰ ਮੌਕਾ ਮਿਲਿਆ ਹੈ, ਬਲਕਿ ਅਸੀਂ ਦੇਖੇ ਹਨ ਕਿ ਅੱਜ ਤੱਕ ਅਨੇਕਾਂ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ ਸਿਰਫ ਤੇ ਸਿਰਫ ਉਹਨਾਂ ਦੀ ਯੋਗਤਾ ਦੇ ਆਧਾਰ ਤੇ ਦਿੱਤੀਆਂ ਗਈਆਂ ਹਨ। ਇਸ ਲਈ ਮੈਂ ਅਖੀਰ ਦੇ ਵਿੱਚ ਫੇਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਪੰਜਾਬ ਸਰਕਾਰ ਲਈ ਸਾਡੀ ਦੁਆਵਾਂ ਵੀ ਹੈ ਕਿ ਜੋ ਸੁਪਨਾ ਸਾਡੇ ਸੀਐਮ ਸਾਹਿਬ ਲੈ ਕੇ ਆਏ ਹਨ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ ਤੇ 2027 ਦੇ ਵਿੱਚ ਮੁੜ ਇੱਕ ਬਹੁਮਤ ਦੇ ਨਾਲ ਦੁਬਾਰਾ ਸੱਤਾ ਵਿੱਚ ਆਉਣ ਤੇ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ। ਧੰਨਵਾਦ।
Thank you. ਧੰਨਵਾਦ, ਧੰਨਵਾਦ, ਧੰਨਵਾਦ।
ਇਸ ਤੋਂ ਇਲਾਵਾ ਕੋਈ ਹੋਰ ਗੱਲ? ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਪੂਰੇ ਸਭ ਤੋਂ ਪਹਿਲਾਂ ਸਰ, ਪੂਰੇ ETT ਪਰਿਵਾਰ ਵੱਲੋਂ ਬਹੁਤ-ਬਹੁਤ ਧੰਨਵਾਦ ਸਰ ਤੁਹਾਡਾ, ਜੋ ਸਾਨੂੰ ਅੱਜ ਇਹ ਖੁਸ਼ੀਆਂ ਦਾ ਦਿਨ ਦੇਖਣ ਨੂੰ ਮਿਲਿਆ ਹੈ।
ਮਾਈਕ ਥੋੜਾ ਨੇੜੇ ਕਰ ਲਓ।
ਬਤੌਰ ਸਰ ਤੁਹਾਡੀ ਸਰਕਾਰ ਦੇ ਵਿੱਚ ਇਹ ਮੇਰੀ ਤੀਜੀ ਸਰਕਾਰੀ ਨੌਕਰੀ ਹੈ। ਅੱਜ 3 ਸਾਲ ਪੂਰੇ ਹੋਣ ਤੇ ਤੀਸਰੀ ਸਰਕਾਰੀ ਨੌਕਰੀ ਹੈ।
ਅੱਛਾ।
ਸਰ, ਮੇਰਾ ਸੁਪਨਾ ਸੀ ਟੀਚਿੰਗ ਡਿਪਾਰਟਮੈਂਟ the, but ਮੈਂ ਪਹਿਲੇ ਪੰਜਾਬ ਆਰਮਡ ਪੁਲਿਸ ਵਿੱਚ ਸੀ। ਹੁਣ ਮੈਂ ਆਪਣੀਆਂ ਸੇਵਾਵਾਂ ਸੈਂਟਰਲ ਜੇਲ੍ਹ ਗੋਇੰਦਵਾਲ ਸਾਹਿਬ ਵਿਖੇ ਬਤੌਰ ਵਾਰਡਨ ਨਿਭਾ ਰਿਹਾ ਸਰ। ਤੇ ਡ੍ਰੀਮ ਜੌਬ ਸੀ ਮੇਰੀ ਟੀਚਿੰਗ, ਜੋ ਅੱਜ ਤੁਹਾਡੇ ਕਰਕੇ ਸੁਪਨਾ ਮੇਰਾ ਪੂਰਾ ਹੋਣ ਜਾ ਰਿਹਾ ਸਰ। ਤੇ ਇੱਕ ਥੋੜੇ ਦਿਨਾਂ ਦੇ ਵਿੱਚ ਵੀ ਸ਼ਾਇਦ 5994 ਭਰਤੀ ਵੀ ਸਰ ਨੇ ਦੱਸਿਆ ਸੀ ਕਿ ਪੂਰੀ ਹੋਣ ਜਾ ਰਹੀ ਹੈ, ਮੈਂ ਉਸ ਵਿੱਚ ਵੀ ਸਿਲੈਕਟਡ ਹਾਂ। 3 ਸਾਲਾਂ ਦੇ ਵਿੱਚ ਸਰ ਮੇਰੀ ਚੌਥੀ ਸਰਕਾਰੀ ਨੌਕਰੀ ਹੋਏਗੀ ਸਰ। ਤੇ ਮੇਰੀ ਸਾਰੀ ਸਕੂਲਿੰਗ ਸਰ ਸਰਕਾਰੀ ਸਕੂਲ ਦੀ ਹੈ ਜੀ।
ਅੱਛਾ, ਕਿਹੜਾ ਕਿਹੜਾ ਇਲਾਕਾ ਤੁਹਾਡਾ?
ਫਾਜ਼ਿਲਕਾ ਸਰ।
ਫਾਜ਼ਿਲਕਾ ਤੋਂ।
ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਸਰ। Thank you sir.
ਮਿਹਰਬਾਨੀ, ਮਿਹਰਬਾਨੀ।
ਇਸ ਤੋਂ ਇਲਾਵਾ ਕੋਈ ਹੋਰ? ਆਓ, ਇੱਧਰ ਦਿਓ ਜੀ।
ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਦੇਸ਼ ਕੁਮਾਰੀ, ਜ਼ਿਲ੍ਹਾ ਰੂਪਨਗਰ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦੀ ਹਾਂ ਔਰ ਮੈਨੂੰ ਇਹ ਦੱਸਦੇ ਹੋਏ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਸਾਡੇ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਬੈਂਸ ਜੀ ਦਾ ਆਪਣਾ ਹਲਕਾ ਹੈ, ਜਿਹਦੇ ਛਤਰ ਛਾਇਆ 'ਚ ਅਸੀਂ ਆਪਣੇ ਹਲਕੇ ਦੇ ਲੋਕ ਬਹੁਤ ਜ਼ਿਆਦਾ ਖੁਸ਼ ਹਾਂ। ਸੀਐਮ ਸਾਹਿਬ, ਮੈਂ ਆਪ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਡੇ ਭਰਾ ਹਰਜੋਤ ਸਿੰਘ ਬੈਂਸ ਨੂੰ ਸਿੱਖਿਆ ਦਾ ਇਹ ਕੰਮ ਦੇ ਕੇ, ਢਾਂਚੇ ਦਾ ਸਾਨੂੰ ਜ਼ਿੰਮੇਵਾਰੀ ਦੇ ਕੇ ਸਾਡਾ ਬਹੁਤ ਮਾਣ ਵਧਾਇਆ ਹੈ ਜੀ। ਔਰ ਅਸੀਂ ਸਰ ਤੁਹਾਡੀ ਰਹਿਨੁਮਾਈ ਦੇ ਵਿੱਚ ਤਿੰਨ ਭੈਣਾਂ ਐਸੋਸੀਏਟ ਟੀਚਰ ਹੋਈਆਂ ਤੇ ਪੱਕੀਆਂ ਹੋਈਆਂ ਤੁਹਾਡੀ ਸਰਕਾਰ ਦੇ ਵਿੱਚ, ਜਿਹਦਾ ਮੈਂ ਤੁਹਾਨੂੰ ਸਰ, ਅਸੀਂ ਪੰਜ ਭੈਣਾਂ ਏ, ਸਰਕਾਰੀ ਸਕੂਲਾਂ 'ਚ ਪੜ੍ਹੀਆਂ ਤੇ ਬਹੁਤ ਗਰੀਬ ਪਰਿਵਾਰ ਨੂੰ ਬਿਲੋਂਗ ਕਰਦੀਆਂ ਸਰ। ਚੌਥੀ ਭੈਣ ਨੂੰ ਸਾਡੇ ਸਿੱਖਿਆ ਮੰਤਰੀ ਸਾਹਿਬ ਨੇ ਆਂਗਣਵਾੜੀ ਵਰਕਰ ਦਾ ਨਿਯੁਕਤੀ ਪੱਤਰ ਦਿੱਤਾ ਸੀ, ਚਾਰ ਭੈਣਾਂ ਨੌਕਰੀ 'ਚ ਆਈਆਂ ਜੀ। ਤੇ ਹੁਣ ਅਸੀਂ ਦੋ ਭੈਣਾਂ ਸਰ ETT 2364 ਭਰਤੀ ਵਿੱਚ ਸਿਲੈਕਟਡ ਹੋਈਆਂ। ਮੇਰੀ ਸਿਸਟਰ ਵੀ ਆਈ ਹੋਈ ਸੁਰੇਸ਼ ਵਾਲਾ ਇੱਥੇ ਸਰ। ਸਰ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਮੰਤਰੀ ਸਾਹਿਬ ਦਾ, ਸਿੱਖਿਆ ਦਾ ਮਹਿਕਮਾ ਔਰ ਸਿੱਖਿਆ ਦਾ ਜੋ ਸੁਧਾਰ ਹੋਇਆ ਹੈ ਸਾਡੇ ਸਕੂਲਾਂ ਦਾ। ਆਪਾਂ ਹੁਣ ਨਵੇਂ ਸਕੂਲਾਂ ਤੇ ਜਾ ਰਹੇ ਤੇ ਤੁਸੀਂ ਸਾਰੇ ਦੇਖਣਗੇ ਕਿ ਸਕੂਲ ਕਿੰਨੇ ਵਧੀਆ ਬਣ ਚੁੱਕੇ ਹਨ। ਸਰ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਨੱਕਿਆਂ ਵਿਖੇ ਪੜ੍ਹਾਉਂਦੀ ਹਾਂ ਜੀ। ਮੇਰਾ ਸਕੂਲ ਜਦ ਮਰਜ਼ੀ ਰੋਡ ਤੇ ਆ ਕੇ ਕੋਈ ਵੀ ਚੈੱਕ ਕਰ ਲਵੇ, ਸਭ ਤੋਂ ਵਧੀਆ ਮੇਰਾ ਸਕੂਲ ਹੈ ਕੀਰਤਪੁਰ ਸਾਹਿਬ।
Thank you.
ਧੰਨਵਾਦ ਜੀ।
ਵਾਹ ਵਾਹ, ਧੰਨਵਾਦ।
ਇਹ ਵੀ ਇੱਕ ਮਾਣ ਵਾਲੀ ਗੱਲ ਹੈ ਕਿ ਆਮ ਤੌਰ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਇੱਕ ਇੱਕ ਪਰਿਵਾਰ ਦੇ ਤਿੰਨ ਤਿੰਨ ਬੰਦਿਆਂ ਨੂੰ ਵੀ ਨੌਕਰੀ ਮਿਲੀ ਹੈ। ਇਹ ਇੱਕ ਨਵੀਂ ਐਗਜ਼ਾਮਪਲ ਹੈ ਵੀ ਚਾਰ ਬੰਦਿਆਂ ਨੂੰ ਨੌਕਰੀ ਮਿਲੀ ਹੈ ਜੀ ਇੱਕ ਪਰਿਵਾਰ ਦੇ ਵਿੱਚ। ਬਹੁਤ ਵੱਡੀ ਮਾਣ ਵਾਲੀ ਗੱਲ ਹੈ ਇਹ। ਇਸ ਤੋਂ ਇਲਾਵਾ ਕੋਈ ਹੋਰ ਜਿਹੜੇ ਗੱਲ ਕਰਨਾ ਚਾਹੁੰਦੇ ਹੋਣ? ਮਾਈਕ ਬਾਅਦ ਚ ਦੇ ਦਿੰਦਾ ਤੁਹਾਨੂੰ, ਉਹ ਆ ਗਏ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁੱਖਾ ਰਾਮ, ਜ਼ਿਲ੍ਹਾ ਲੁਧਿਆਣਾ ਤੋਂ ਜੀ।
ਜੀ।
ਸਰ, ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਆਪ ਨੇ ਜੋ ਇਹ ਭਰਤੀ ਹੈ ਸਾਡੀ, ਜਿਹੜੀ 5 ਸਾਲਾਂ ਤੋਂ ਕੋਰਟਾਂ ਕਚਹਿਰੀਆਂ ਦੇ ਵਿੱਚ ਰੁਲ ਰਹੀ ਸੀ, ਆਪ ਦੇ ਯਤਨਾਂ ਸਦਕਾ ਸਰ ਇਹ ਭਰਤੀ ਬਹਾਲ ਹੋਈ ਤੇ ਸਾਨੂੰ ਇਹ ਸੁਭਾਗਾ ਦਿਨ ਵੇਖਣ ਨੂੰ ਮਿਲਿਆ ਕਿ ਸਾਨੂੰ ਅੱਜ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਹਨ। ਸਰ, ਮੇਰੇ ਮਾਤਾ ਪਿਤਾ ਦਾ ਸੁਪਨਾ ਸੀ ਇੱਕ ਕਿ ਉਹਨਾਂ ਦਾ ਬੇਟਾ ਕਿੱਥੇ ਸੈੱਟ ਹੋਵੇ। ਉਹ ਵਿਚਾਰੇ ਆਪ ਤਾਂ ਨਹੀਂ ਰਹੇ। ਇਹ ਅੱਜ 18 ਸਾਲਾਂ ਬਾਅਦ ਸਰ ਇਹ ਸੁਪਨਾ ਮੇਰਾ ਪੂਰਾ ਹੋ ਰਿਹਾ ਹੈ ਤੇ ਮੇਰੇ ਮਾਤਾ ਪਿਤਾ ਦਾ ਇਹ ਸੁਪਨਾ ਪੂਰਾ ਹੋ ਰਿਹਾ ਹੈ। ਸਰ, ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਪਹਿਲਾਂ ਮੇਰੀ ਪੰਜਾਬ ਪੁਲਿਸ ਦੇ ਵਿੱਚ ਸਿਲੈਕਸ਼ਨ ਹੋਈ ਤੇ ਉਹ ਭ੍ਰਿਸ਼ਟਾਚਾਰ ਦੇ ਭੇਂਟ ਚੜ੍ਹ ਗਈ ਸਰ, ਪਹਿਲੀਆਂ ਸਰਕਾਰਾਂ ਦੇ ਵਿੱਚ। ਉਹ ਤੋਂ ਬਾਅਦ ਸਰ ਮੇਰੀ ਫਾਇਰਮੈਨ ਦੇ ਵਿੱਚ ਭਰਤੀ ਦੇ ਵਿੱਚ ਸਿਲੈਕਸ਼ਨ ਹੋਈ, ਉਹ ਵੀ ਸਰ ਭ੍ਰਿਸ਼ਟਾਚਾਰ ਦੇ ਭੇਂਟ ਚੜ੍ਹ ਗਈ। ਸਰ, ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਿਹਾ, ਪੱਤਰ ਵੀ ਲਿਖੇ ਤੇ ਆਪਣੇ ਦੂਜੇ ਉਪ ਮੁੱਖ ਮੰਤਰੀ ਸਾਹਿਬ ਨੂੰ ਵੀ ਪੱਤਰ ਲਿਖੇ ਕਿ ਸਰ ਮੇਰੇ ਨਾਲ ਧੱਕਾ ਹੋ ਰਿਹਾ, ਪਰ ਸਰ ਉਹਨਾਂ ਨੇ ਮੇਰੀ ਕੋਈ ਨਹੀਂ ਸੁਣੀ। ਤੇ ਉਹ ਤੋਂ ਬਾਅਦ ਸਰ ਤੀਜੀ ਸਿਲੈਕਸ਼ਨ ਮੇਰੀ ਐਚਡੀ ਦੇ ਵਿੱਚ ਹੋਈ ਤੇ ਉਹਦੇ ਵਿੱਚ ਸਰ ਇਦਾਂ ਹੋਇਆ ਕਿ ਜਿਹੜੇ ਬੱਚੇ ਮੇਰੇ ਤੋਂ ਪਿੱਛੇ ਸੀ, ਮੇਰੇ ਨੰਬਰ ਜ਼ਿਆਦਾ ਨੇ, ਜਿਹੜੇ ਮੇਰੇ ਤੋਂ ਪਿੱਛੇ ਸੀ ਬੱਚੇ, ਉਹਨਾਂ ਦੀ ਸਿਲੈਕਸ਼ਨ ਹੋ ਗਈ, ਉਹ ਨੌਕਰੀ ਤੇ ਲੱਗੇ ਹੋਏ ਨੇ ਤੇ ਮੈਂ ਅੱਜ ਹਾਈ ਕੋਰਟ ਦੇ ਵਿੱਚ ਧੱਕੇ ਖਾਂਦਾ ਫਿਰਦਾ ਸਰ। ਤੇ ਸਰ, ਇਹ ਬਹੁਤ ਹੀ ਮੇਰੇ ਲਈ ਸੁਭਾਗਾ ਦਿਨ ਆ ਕਿ ਮੇਰੇ ਮਾਤਾ ਪਿਤਾ ਦਾ ਇਹ ਸੁਪਨਾ ਪੂਰਾ ਹੋਇਆ। ਇਹ ਵੀ ਸਿਰਫ ਸਰ ਤੁਹਾਡੀ ਸਰਕਾਰ ਦੇ ਵਿੱਚ ਬਿਨਾਂ ਸਿਫਾਰਸ਼, ਬਿਨਾਂ ਕੋਈ ਪੈਸਾ ਦਿੱਤੇ। ਤੇ ਮੈਂ ਤੁਹਾਡੇ ਬਸ ਚਰਨਾਂ ਦੇ ਵਿੱਚ ਇਹੀ ਆ ਵੀ ਮੇਰੀ ਅਰਦਾਸ ਇਹ ਆ ਵੀ ਤੁਸੀਂ ਦਿਨ ਰਾਤ ਚੌਗੁਣੀ ਤਰੱਕੀ ਬਖਸ਼ੇ ਸਰ। ਧੰਨਵਾਦ ਜੀ।
ਗੁੱਡ ਲੱਕ, ਗੁੱਡ ਲੱਕ, ਬਹੁਤ ਬਹੁਤ ਵਧਾਈ।
ਕੋਈ ਹੋਰ ਜਿਹੜੇ ਗੱਲ ਕਰਨ?
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇੱਧਰ ਮਾਈਕ ਦਿਓ, ਇੱਧਰ ਮਾਈਕ ਦਿਓ, ਆ ਖੜੇ ਸਰਦਾਰ।
ਲੈਣ ਦਿਓ, ਕਿੱਥੇ? ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਰਦਾਰ ਹਰਜੋਤ ਸਿੰਘ ਜੀ ਬੈਂਸ, ਔਰ ਇਹਨਾਂ ਨੇ ਨਿੱਜੀ ਤੌਰ ਤੇ ਜਿਹੜਾ ਆਪਣਾ ਇੰਟਰਸਟ ਲੈ ਕੇ ਇਹ ਭਰਤੀ ਜਿਹੜੀ ਪੂਰੀ ਕਰਵਾਈ ਆ। ਸਰ, ਤੁਸੀਂ ਦੱਸ ਰਹੇ ਸੀ, ਵਾਕਈ ਇਹ ਸੱਚ ਆ ਕਿ ਅਸੀਂ ਬਿਲਕੁਲ ਆਸ ਛੱਡ ਚੁੱਕੇ ਸੀ ਕਿ 2364 ਭਰਤੀ ਕਦੀ ਪੂਰੀ ਹੋਵੇਗੀ, ਜੱਜ ਨੇ ਕੁਐਸ਼ਡ ਲਿਖਤਾ ਸੀਗਾ ਜੀ, ਭਰਤੀ ਰੱਦ ਹੋ ਚੁੱਕੀ ਸੀਗੀ ਔਰ ਤੁਸੀਂ, ਤੁਹਾਡੀ ਸਰਕਾਰ ਨੇ ਨਿੱਜੀ ਇੰਟਰਸਟ ਲੈ ਕੇ ਔਰ ਸਾਡੇ ਜਿਹੜੇ ਅਸਿਸਟੈਂਟ ਡਾਇਰੈਕਟਰ ਸੀਗੇ ਸਰਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਵੀ ਆਪਣਾ ਇੰਟਰਸਟ ਲੈ ਕੇ ਇਹ ਭਰਤੀ ਪੂਰੀ ਕਰਵਾਈ ਔਰ ਸਾਡੇ ਸਾਰਿਆਂ ਦੇ ਸੁਪਨੇ ਜਿਹੜੇ ਆ ਉਹ ਪੂਰੇ ਕੀਤੇ। ਸਰ, ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਪਹਿਲੇ 3 ਸਾਲ ਦੇ ਵਿੱਚ ਅੱਧੇ ਲੱਖ ਤੋਂ ਵੱਧ ਨੌਕਰੀਆਂ ਸਰ ਤੁਸੀਂ ਦੇ ਚੁੱਕੇ ਹੋ ਜੀ। ਸਰ, ਕਿਸੇ ਸਰਕਾਰ ਨੇ ਪਹਿਲੇ 3 ਸਾਲਾਂ ਦੇ ਵਿੱਚ ਇੰਨੀਆਂ ਨੌਕਰੀਆਂ ਜਾਂ ਇੰਨੇ ਲੋਕਾਂ ਦੇ ਕੰਮ ਨਹੀਂ ਕੀਤੇ। ਮੈਂ ਸਰ ਦੋ ਕੁ ਲਾਈਨਾਂ ਇੱਥੇ ਬੈਠਿਆਂ ਹੁਣੇ ਤੁਹਾਡੇ ਵਾਸਤੇ ਲਿਖੀਆਂ ਨੇ ਜੀ, ਉਹ ਮੈਂ ਬੋਲਾਂਗਾ ਜੀ, ਤੁਹਾਡੀ ਇਜਾਜ਼ਤ ਹੋਵੇ ਤਾਂ।
ਜੀ ਜੀ, ਬੋਲੋ।
ਨਸਲਾਂ ਆਉਣ ਵਾਲੀਆਂ ਨੂੰ ਪੈਗਾਮ ਦੇਣਾ ਕਿ ਕੰਮ ਧੰਦੇ ਦੀ ਚਿੰਤਾ ਨੂੰ ਆਰਾਮ ਦੇਣਾ। ਨਸਲਾਂ ਆਉਣ ਵਾਲੀਆਂ ਨੂੰ ਪੈਗਾਮ ਦੇਣਾ ਕਿ ਕੰਮ ਧੰਦੇ ਦੀ ਚਿੰਤਾ ਨੂੰ ਆਰਾਮ ਦੇਣਾ। ਪੜ੍ਹੋ ਰੀਝ ਨਾਲ ਤੇ ਮਿਹਨਤ ਮਨ ਲਾ ਕੇ, ਸੁਣੋ ਮਾਨ ਸਾਹਿਬ ਦੀ ਗੱਲ ਕੰਨ ਲਾ ਕੇ। ਸਭ ਤੋਂ ਉੱਚ ਕਦਮ ਰੁਜ਼ਗਾਰ ਦੇਣਾ, ਇੱਕ ਦੇ ਨਾਲ ਟੱਬਰ ਵੀ ਪਾਲ ਦੇਣਾ। ਸਭ ਤੋਂ ਉੱਚ ਕਦਮ ਹੈ ਰੁਜ਼ਗਾਰ ਦੇਣਾ, ਇੱਕ ਦੇ ਨਾਲ ਟੱਬਰ ਵੀ ਪਾਲ ਦੇਣਾ। ਆਪ ਪਾਰਟੀ ਦੇ ਹੋਵੇ ਤੁਹਾਡਾ ਸਾਥ ਹਿੱਸੇ, ਆਮ ਪਾਰਟੀ ਦੇ ਨਹੀਂ ਹੋ ਆਮ ਕਿਸੇ, ਆਮ ਪਾਰਟੀ ਦੇ ਨਹੀਂ ਹੋ ਆਮ ਕਿਸੇ। ਧੰਨਵਾਦ ਸਰ।
ਬਹੁਤ ਧੰਨਵਾਦ, ਬਹੁਤ ਬਹੁਤ। ਅੱਗੇ ਆ ਜਾਓ, ਆ ਜਾਓ, ਤੁਸੀਂ ਖੜੇ ਹੋ ਜਾਓ। ਹਾਂ, ਇੱਥੇ
ਮਾਈਕ ਮਾਈਕ ਦੇ ਦਿਓ।
ਆ ਮਾਈਕ ਦੇ ਦਿਓ ਇੱਧਰ।
ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਹੀਰੋ ਖੁਰਦ ਹੈ ਜੀ, ਜ਼ਿਲ੍ਹਾ ਮਾਨਸਾ, ਤੁਹਾਡੇ ਗੁਆਂਢ ਪਿੰਡ ਚ।
ਤੇ ਤਾਂ ਪਿੰਡਾਂ ਦੀ ਹੈ।
ਹਾਂਜੀ, ਜਮਾ ਗੁਆਂਢ ਚ ਜੀ।
4 ਕਿਲੋਮੀਟਰ।
ਤੇ ਹਾਂਜੀ।
ਔਰ ਮੇਰੇ ਹੀਰੋ ਖੁਰਦ ਜਾਂ ਕਲਾਂ?
ਤੇ ਹੀਰੋ ਖੁਰਦ ਸਰ, ਵੱਟ ਨਾਲ ਵੱਟ ਸਾਂਝੀ। ਸਰ, 2014 ਤੋਂ ਮੈਂ ਹਾਂਜੀ।
ਵੱਟ ਨਾਲ ਵੱਟ ਸਾਂਝੀ ਹੈ, ਬਿਲਕੁਲ। ਫੇਰੂਆਂ ਨੇ।
ਹਾਂਜੀ।
ਫੇਰੂਆਂ ਨੇ ਵਾਲਾ ਖੇਤ ਸਾਡਾ ਹੀਰੋ ਚ ਹੀ ਹੈ।
ਹਾਂਜੀ।
ਹਾਂ, ਤੋ ਨਾਲ ਜਿਹੜਾ ਸਰਹੰਦ ਚੋਂ ਕ੍ਰਾਸ ਕਰਕੇ।
ਹਾਂਜੀ ਸਰ।
ਹੁਣ ਤਾਂ ਸੜਕ ਵੀ ਬਣਾ ਰਹੇ ਆ ਤੁਹਾਡੇ ਪਿੰਡ ਨੂੰ।
ਸੜਕਾਂ ਬਣ ਗਈਆਂ, ਬਹੁਤ ਵਧੀਆ ਬਣ ਗਈਆਂ।
ਬਣਾ ਹੁਣ ਉੱਥੋਂ ਵੀ ਬਣਾ ਰਹੇ ਆ।
ਹਾਂ, ਉਹ ਵੀ ਪਾਸ ਹੋ ਗਈ ਜੀ।
ਤੋਲਾਵਾਲ ਤੋਂ ਸਿੱਧੀ ਤੁਹਾਡੇ ਪਿੰਡ ਨੂੰ।
ਹਾਂਜੀ।
ਬੱਸਾਂ ਵੀ ਲਾ ਰਹੇ ਆ।
ਹਾਂਜੀ, ਚੱਲਦੀ ਹੈ ਜੀ ਪਹਿਲੇ।
ਹੀਰੋ ਵਾਲਿਆਂ ਨੂੰ।
ਤੇ ਸਰ, ਮੈਂ 2014 ਚੋਂ ਕੰਮ ਕਰ ਰਿਹਾ ਸੀਗਾ ਸਿੱਖਿਆ ਵਿਭਾਗ ਦੇ ਵਿੱਚ, ਪਿੰਡ ਹੀ ਕੰਮ ਕਰ ਰਿਹਾ, ਜਿਹੜੇ ਸਕੂਲ ਚ ਪੜ੍ਹਿਆ ਸੀ ਉੱਥੇ ਐਜ ਏ ਵਲੰਟੀਅਰ। ਤੇ ਉਸ ਤੋਂ ਬਾਅਦ 2000 ਜਦੋਂ ਤੁਸੀਂ ਸਾਡਾ ਵਾਧਾ ਕੀਤਾ ਹੈਗਾ, ਪੱਕੇ ਕੀਤਾ ਹੈ, ਉਦੋਂ ਮੈਂ ਜੂਨ ਦੇ ਵਿੱਚ ਛੱਡ ਚੁੱਕਿਆ ਸੀ ਲਗਭਗ ਵੀ ਜੁਲਾਈ ਦੇ ਵਿੱਚ ਸਕੂਲ ਨਹੀਂ ਜਾਣਾ, ਵੀ 6000 ਨਾਲ ਕੁਝ ਨਹੀਂ ਬਣਦਾ। ਪਰ ਜੂਨ ਦੇ ਵਿੱਚ ਤੁਹਾਡਾ ਐਲਾਨ ਹੋ ਗਿਆ, ਉਸ ਤੋਂ ਬਾਅਦ ਵਾਰੇ ਨਿਆਰੇ ਹੋ ਗਏ। ਤੇ ਉਸ ਤੋਂ ਬਾਅਦ ਜੇ ਹੁਣ ਗੱਲ ਕਰੀਏ ਤਾਂ ਤਕਰੀਬਨ ਮੇਰੀ 46 ਸਾਲ ਦੀ ਉਮਰ ਹੈ ਜੀ।
ਬਰਾਬਰ ਦਾ ਮੇਰਾ ਬੇਟਾ ਹੈ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇੰਨਾ ਮਾਣ ਦਿੱਤਾ। ਇਹ ਮੇਰੀ ਦੂਜੀ ਨੌਕਰੀ ਹੈ। ਹਾਲਾਂਕਿ ਮੈਂ ਬਿਲਕੁਲ ਚੁੱਪ ਬੈਠ ਗਿਆ ਸੀਗਾ ਵੀ ਹੁਣ ਤੇਰੇ ਕਰਮਾਂ 'ਚ ਟੀਚਰੀ ਨਹੀਂ ਹੈਗੀ। ਸੋ ਹੁਣ ਅਧਿਆਪਨ ਦੇ ਨਾਲ ਤੇ ਮੈਂ ਹੋਰ ਵੀ ਜੰਮ ਕੇ ਕੰਮ ਕਰਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ। ਤਾੜੀਆਂ ਜ਼ਰੂਰ ਮਾਰ ਦਿਓ ਜੀ। ਰਾਜੀਵ ਕੁਮਾਰ, ਉਸ ਤੋਂ ਬਾਅਦ ਨਵਨੀਤ ਜੋਸ਼ਨ ਜੀ ਤਿਆਰ ਰਹਿਣ। ਨਵਨੀਤ ਜੋਸ਼ਨ ਜੀ, ਜਗਤਾਰ ਲਾਲ ਜੀ। ਜਗਤਾਰ ਲਾਲ ਜੀ। ਇਸ ਤੋਂ ਬਾਅਦ ਮੋਨਿਕਾ ਰਾਣੀ, ਮੋਨਿਕਾ ਰਾਣੀ। ਪਵਨ ਕੁਮਾਰ। ਮੋਨਿਕਾ ਰਾਣੀ, ਪਵਨ ਕੁਮਾਰ ਜੀ, ਪਰਮਜੀਤ ਕੌਰ, ਪਰਮਜੀਤ ਕੌਰ। ਉਸ ਤੋਂ ਬਾਅਦ ਜੀਵਨ ਕੁਮਾਰ ਜੀ ਆ ਜਾਣ। ਜੀਵਨ ਕੁਮਾਰ, ਲਵਪ੍ਰੀਤ ਸਿੰਘ, ਲਵਪ੍ਰੀਤ ਸਿੰਘ, ਮਨਜਿੰਦਰ ਕੌਰ ਆ ਜਾਣ। ਮਨਜਿੰਦਰ ਕੌਰ, ਬਲਵਿੰਦਰ ਸਿੰਘ, ਬਲਵਿੰਦਰ ਸਿੰਘ। ਇਸ ਤੋਂ ਬਾਅਦ ਗਗਨ ਤਿਆਰ ਰਹਿਣ। ਹਾਂਜੀ ਗਗਨ, ਉਹ ਵੀ ਆਪਣਾ ਨਿਯੁਕਤੀ ਪੱਤਰ ਲੈ ਲੈਣ। ਸੁਨੀਲ ਕੁਮਾਰ ਜੀ, ਉਹ ਵੀ ਅੱਗੇ ਆ ਜਾਣ। ਸੁਨੀਲ ਕੁਮਾਰ ਜੀ, ਸੁਦੇਸ਼ ਕੁਮਾਰੀ ਜੀ, ਉਹ ਵੀ ਅੱਜ ਅੱਗੇ ਆ ਜਾਣ।
ਸੁਦੇਸ਼ ਕੁਮਾਰੀ। ਇਸ ਤੋਂ ਬਾਅਦ ਰਜਿੰਦਰ ਕੌਰ। ਅਸੀਂ ਦੱਸ ਦੇਣਾ ਚਾਹਾਂਗੇ ਕਿ ਅੱਜ ਤਕਰੀਬਨ 951 ਨਿਯੁਕਤੀ ਪੱਤਰ ਦਿੱਤੇ ਜਾਣੇ ਨੇ। ਸੋ ਇਹ ਜਿਹੜੇ ਬਾਕੀ ਨਿਯੁਕਤੀ ਪੱਤਰ ਨੇ, ਉਹ ਵੀ ਤੁਹਾਨੂੰ ਬਾਅਦ ਵਿੱਚ ਬਾਹਰ ਤੁਹਾਨੂੰ ਦੱਸਿਆ ਹੀ ਹੈ, ਉੱਥੋਂ ਮਿਲ ਜਾਣਗੇ। ਸੋ ਤੁਹਾਡੇ ਆਪਣੇ ਵਾਸਤੇ, ਸਾਰਿਆਂ ਵਾਸਤੇ ਤਾੜੀਆਂ ਜ਼ਰੂਰ ਮਾਰ ਲਓ। ਇਹ ਬਹੁਤ ਹੀ ਇਤਿਹਾਸਕ ਦਿਨ ਹੈ ਤੁਹਾਡੇ ਵਾਸਤੇ। ਸੋ ਬਹੁਤ ਬਹੁਤ, ਹੁਣ ਇੱਕ ਗਰੁੱਪ ਫੋਟੋ ਹੋਏਗੀ। ਮੈਂ ਜਿਹੜੇ ਕੈਂਡੀਡੇਟਸ ਨੂੰ ਨਿਯੁਕਤੀ ਪੱਤਰ ਮਿਲੇ ਨੇ, ਮੈਂ ਬੇਨਤੀ ਕਰਾਂਗਾ ਕਿ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ ਕਿ ਉਹ ਤੁਹਾਡੇ ਨਾਲ ਅੱਜ ਇੱਕ ਤਸਵੀਰ, ਜਿਹੜੀ ਕਿ ਇਤਿਹਾਸਕ ਤਸਵੀਰ ਬਣੇਗੀ ਤੇ ਸਾਡੇ ਸਾਰਿਆਂ ਦੇ ਡਰਾਇੰਗ ਰੂਮ ਦੇ ਵਿੱਚ ਲੱਗੇਗੀ। ਸੋ ਇੱਕ ਸਮੂਹਿਕ ਤਸਵੀਰ। ਮੈਂ ਹੁਣ ਬੇਨਤੀ ਕਰਾਂਗਾ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਨਮਾਨ ਕੀਤਾ ਜਾਣਾ ਹੈ। ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਉਹਨਾਂ ਨੂੰ ਸਨਮਾਨਿਤ ਕਰਨਗੇ। ਉਹਨਾਂ ਦਾ ਸਹਿਯੋਗ ਕਰਨਗੇ ਸਾਡੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ, ਮੈਂਬਰ ਰਾਜ ਸਭਾ ਸੰਜੀਵ ਅਰੋੜਾ ਜੀ, ਮੈਡਮ ਅਨੰਤਾ ਮਿੱਤਰਾ ਜੀ, ਸੈਕਟਰੀ ਨੇ ਐਜੂਕੇਸ਼ਨ ਡਿਪਾਰਟਮੈਂਟ ਤੋਂ।